ਮੇਰੇ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਵਿਸ਼ੇ ਤੇ ਗੱਲ ਕਰਨੀ ਹੈ, ਇਹ ਵਿਸ਼ਾ ਬਹੁਤ ਵੱਡਾ ਕਨਸੈਪਟ ਹੈ, ਜਿਹਨੂੰ ਆਪਾਂ ਕਿਸਮਤ ਕਹਿੰਦੇ ਹਾਂ। ਅੱਛਾ, ਕਈ ਲੋਕ ਕਿਸਮਤ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈ ਉਹ ਯਕੀਨ ਕਰਦੇ ਨੇ ਤੇ ਅੱਜ ਇਸ ਪਲੈਨਟ ਤੇ 20% ਉਹ ਬੰਦੇ ਨੇ ਜਿਹੜੇ ਰੱਬ ਦੀ ਹੋਂਦ ਨੂੰ ਮੰਨਦੇ ਹੀ ਨਹੀਂ। ਤਕਰੀਬਨ 20% ਜਿਹੜੇ ਬੰਦੇ ਆ, ਉਹ ਰੱਬ ਦੀ ਹੋਂਦ ਨੂੰ ਮੰਨਦੇ ਨਹੀਂ। ਜਿਹੜੇ ਰੱਬ ਦੀ ਹੋਂਦ ਨੂੰ ਨਹੀਂ ਮੰਨਦੇ, ਉਹ ਫਿਰ ਆਟੋਮੈਟਿਕਲੀ ਕਿਸਮਤ ਨੂੰ ਨਹੀਂ ਮੰਨਦੇ। ਉਹ ਆਪਣੇ ਆਪ ਤੇ ਉਹ ਯਕੀਨ ਕਰਦੇ ਨੇ ਕਿ ਜੋ ਕੁਝ ਵੀ ਹੋਇਆ, ਜੋ ਮੈਨੂੰ ਘਾਟਾ ਪਿਆ, ਵਾਧਾ ਪਿਆ, ਉਹ ਮੇਰੇ ਕਰਕੇ ਹੀ ਹੋਇਆ। ਇਵੇਂ ਬੁੱਧਿਜ਼ਮ ਦੇ ਵਿੱਚ ਵੀ, ਉਹ ਤਾਂ ਬੁੱਧਿਜ਼ਮ ਦੇ ਵਿੱਚ ਮੇਨ ਉਹਨਾਂ ਨੇ ਇਹੀ ਕਿਹਾ ਕਿ ਕਰਮ ਹੀ ਬੰਦੇ ਦਾ ਜਿਹੜਾ ਹੈ ਉਹ ਭਗਵਾਨ ਹੈ। ਭਾਵ ਜੋ ਤੁਸੀਂ ਕਰਮ ਕਰਦੇ ਆ, ਉਹਦਾ ਹੀ ਤੁਹਾਨੂੰ ਫਲ ਮਿਲਦਾ। ਪਰ ਅਸੀਂ ਫਿਰ ਵੀ ਜਿਹੜਾ ਜ਼ਿਆਦਾ ਲੋਕ ਜਿਹੜੇ ਆ ਨਾ, ਉਹ ਕਿਸਮਤ ਤੇ ਯਕੀਨ ਕਰਦੇ ਨੇ। ਮੇਰੀ ਯਾਨੀ ਕਿ ਵੀ ਕਿਸਮਤ ਮਾੜੀ ਸੀ, ਮੇਰਾ ਐਂ ਹੋ ਗਿਆ, ਕੋਈ ਕਹਿੰਦਾ ਵੀ ਫਲਾਣੇ ਦੀ ਕਿਸਮਤ ਚੰਗੀ ਸੀ, ਇਹ ਹੋ ਗਿਆ। ਗੋਰੇ ਵੀ ਲੱਕ ਦੇ ਵਿੱਚ ਜਿਹੜਾ ਉਹ ਗੁੱਡ ਲੱਕ ਕਹਿੰਦੇ ਆ ਕਿ ਤੇਰੀ ਨੂੰ ਗੁੱਡ ਲੱਕ ਹੋਵੇ, ਭਾਵ ਉਹ ਵੀ ਯਕੀਨ ਕਰਦੇ ਨੇ ਵੀ ਇਹ ਲੱਕ ਹੁੰਦੀ ਹੈ। ਪਰ ਮੈਂ ਬਹੁਤ ਚਿਰ ਪਹਿਲਾਂ ਕਿਸੇ ਸ਼ਾਇਰ ਦੀਆਂ ਲਾਈਨਾਂ ਪੜ੍ਹੀਆਂ ਸੀ, ਜਿਹੜੀਆਂ ਮੈਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰਨੀਆਂ। ਤੁਸੀਂ ਵੀ ਇਹ 'ਤੇ ਵਿਚਾਰ ਕਰਿਓ। ਉਦੋਂ ਬਾਅਦ ਫਿਰ ਵੀ ਆਪਾਂ ਇਹ ਵੀਡੀਓ ਤੇ ਹੋਰ ਵੀ ਵੀਡੀਓ ਦੇ ਵਿੱਚ ਕਿਸਮਤ ਤੇ ਵਿਚਾਰ ਕਰਾਂਗੇ। ਉਹ ਲਿਖਾਰੀ, ਲਿਖਣ ਵਾਲਾ ਲਿਖਦਾ ਹੈ ਕਿ जब गिरता है तो पत्थर को दोष देता है, जब गिरता है तो पत्थर को दोष देता है। ਭਾਵ ਉਹਦੇ ਕਹਿਣ ਦਾ ਵੀ ਜਦੋਂ ਬੰਦਾ ਆਪਾਂ ਕੋਈ ਵੀ ਪੱਥਰ ਦੇ ਵਿੱਚ ਅੜਕਦੇ ਹਾਂ ਜਾਂ ਘਰ ਦੇ ਵਿੱਚ ਅੜਕ ਕੇ ਡਿੱਗਦੇ ਹਾਂ ਜਾਂ ਬਾਹਰ ਹੈ, ਅਸੀਂ ਕਿਸੇ ਨੂੰ ਬਲੇਮ ਕਰਦੇ ਹਾਂ ਕਿ ਮੈਂ ਇਸ ਕਰਕੇ ਡਿੱਗਿਆ, ਅਸੀਂ ਆਪਣੇ ਆਪ ਨੂੰ ਕਿ ਮੈਂ ਨਹੀਂ ਪੱਥਰ ਨੂੰ ਦੇਖਿਆ। ਇਵੇਂ ਅੱਗੇ ਚੱਲ ਕੇ ਉਹ ਕਹਿੰਦੇ ਨੇ ਕਿ डूबता है तो पानी को दोष देता है।
ਵੀ ਜਦੋਂ ਡੁੱਬ ਜਾਂਦਾ, ਭਾਵ ਸਮੁੰਦਰ ਦੇ ਵਿੱਚ ਜਾਂ ਖੂਹ ਦੇ ਵਿੱਚ ਜਾਂ ਦਰਿਆ ਦੇ ਵਿੱਚ, ਫਿਰ ਕਹਿੰਦੇ ਜੀ ਇਹ ਪਾਣੀ ਨੇ ਖਾ ਲਿਆ। ਪਰ ਪਾਣੀ ਤਾਂ ਪਹਿਲਾਂ ਹੀ ਉੱਥੇ ਸੀ। ਬੰਦਾ ਕਿਉਂ ਖੂਹ 'ਚ ਛਾਲ ਮਾਰਦਾ ਜਾਂ ਸਮੁੰਦਰ 'ਚ ਛਾਲ ਮਾਰਦਾ ਜਾਂ ਦਰਿਆ 'ਚ ਛਾਲ ਮਾਰਦਾ, ਜਦੋਂ ਉਹਨੂੰ ਤਰਨਾ ਨਹੀਂ ਆਉਂਦਾ ਜਾਂ ਕਿਵੇਂ ਵੀ ਹੈ? ਉਹ ਪਾਣੀ ਦਾ ਕੀ ਦੋਸ਼ ਹੈ ਉਹਦੇ 'ਚ? ਸਾਡਾ ਆਪਣਾ ਹੈ ਕਿ ਅਸੀਂ ਛਾਲ ਮਾਰੀ ਹੈ, ਖੂਹ 'ਚ ਕਹਿ ਲਓ, ਦਰਿਆ 'ਚ ਕਹਿ ਲਓ ਜਾਂ ਸਮੁੰਦਰ 'ਚ ਕਹਿ ਲਓ। ਤੇ ਅੱਗੇ ਚੱਲ ਕੇ ਉਹ ਕਹਿੰਦਾ ਵੀ जब कुछ भी नहीं कर पाता तो किस्मत को दोष देता है। ਉਹਨੇ ਸਿਰਫ ਤੇ ਸਿਰਫ ਆਦਮੀ ਨੂੰ, ਇਨਸਾਨ ਨੂੰ ਕਿਹਾ ਹੈ ਕਿ ਜਦੋਂ ਤੂੰ ਕੁਝ ਕਰ ਨਹੀਂ ਸਕਦਾ ਨਾ, ਜਦੋਂ ਤਾਂ ਮਾੜਾ ਹੁੰਦਾ, ਉਦੋਂ ਤੂੰ ਆਪਦੀ ਕਿਸਮਤ ਨੂੰ ਜਿਹੜਾ ਉਹ ਦੋਸ਼ ਦੇਣਾ ਸ਼ੁਰੂ ਕਰ ਦਿੰਦਾ। ਕਹਿਣ ਤੋਂ ਭਾਵ ਅਸੀਂ ਕਿਸਮਤ ਆਪ ਬਣਾਉਣੀ ਆ ਆਪਣੀ। ਜੇ ਅਸੀਂ ਚੰਗੀ ਸੋਚ ਰੱਖਾਂਗੇ ਤੇ ਸਾਡੀ ਚੰਗੀ ਕਿਸਮਤ ਬਣੂਗੀ। ਜੇ ਸਾਡੀ ਮਾੜੀ ਸੋਚ ਹੋਈ ਤਾਂ ਉਹ ਜਿਹੜੀ ਹੈ ਉਹ ਮਾੜੇ ਵਾਲੇ ਪਾਸੇ ਨੂੰ ਲੈ ਜਾਊਗੀ। ਕਿਸਮਤ ਤਾਂ ਸਾਡੇ ਹੱਥ ਦੇ ਵਿੱਚ ਹੈ, ਬਾਕੀ ਸਾਡੇ ਕਰਮਾਂ ਨਾਲ ਹੈ। ਜਿਹੜੇ ਅਸੀਂ ਕਈ ਵਾਰੀ ਇਹ ਵੀ ਬਲੀਵ ਕਰਦੇ ਕਿ ਪਿਛਲੇ ਜਨਮ ਦੇ ਸਾਨੂੰ ਕਰਮ ਭੋਗਣੇ ਪੈਂਦੇ ਆ, ਉਹ ਮੇਰੇ ਵਿਚਾਰ ਇਹ ਆ ਕਿ ਉਹ ਬਣਾਈ ਹੋਈ ਗੱਲ ਹੈ, ਕਿਉਂਕਿ ਜਿਹੜੇ ਪਾਵਰਫੁਲ ਬੰਦੇ ਆ, ਉਹਨਾਂ ਨੇ ਜਦੋਂ ਥੱਲੇ ਵਾਲੀ ਸ਼੍ਰੇਣੀ ਨੂੰ ਕਾਬੂ 'ਚ ਕਰਨਾ ਹੈ, ਉਹਨਾਂ ਨੇ ਇਹੀ ਕਹਿਣਾ ਕਿ ਤੁਹਾਡੀ ਕਿਸਮਤ ਮਾੜੀ ਸੀ ਤਾਂ ਤੁਸੀਂ ਗਰੀਬ ਘਰ 'ਚ ਜਨਮ ਲਿਆ, ਤਾਂ ਤੁਸੀਂ ਛੋਟੀ ਜਾਤ ਆ। ਵੈਸੇ ਕੋਈ ਵੀ ਨਹੀਂ, ਸਿਰਫ ਇਨਸਾਨ ਦੀ ਇੱਕ ਜਾਤ ਹੈ। ਚਲੋ ਜੇ ਸਾਡੀਆਂ ਬਣਾਈਆਂ ਵੀ ਹੈ ਜਿਹੜੀਆਂ, ਉਹ ਕਹਿਣਗੇ ਛੋਟੀ ਜਾਤ 'ਚ ਤੁਸੀਂ ਤਾਂ ਜਨਮ ਲਿਆ ਹੈ ਕਿ ਤੁਹਾਡੀ ਕਿਸਮਤ ਮਾੜੀ ਸੀ, ਪਿੱਛੇ ਕਰਮ ਨਹੀਂ ਸੀ ਕੀਤੇ। ਪਰ ਮੈਂ ਉਹਨਾਂ ਤੋਂ ਇਹ ਪੁੱਛਣਾ ਚਾਹੁੰਦਾ ਕਿ ਵੀ ਅੱਜ ਤੱਕ ਕਿਸੇ ਨੇ ਇਹ ਨਹੀਂ ਕਿਹਾ ਕਿ ਉਹ ਜਿਹੜੀ ਗਰੀਬੀ ਹੈ ਇਸ ਸੰਸਾਰ ਤੇ, ਉਹ ਕੌਣ, ਉਹਦੀ ਦੇਣ ਕਿਹਨੇ ਹੈ? ਉਹ ਜ਼ਰੂਰ ਜਿਹੜੇ ਤਾਕਤਵਰ ਮਨੁੱਖ ਨੇ, ਉਹਨਾਂ ਲੋਕਾਂ ਨੂੰ ਲੁੱਟਿਆ ਹੈ, ਤਾਂ ਉਹ ਗਰੀਬ ਹੋਏ। ਪਰ ਉਹਨਾਂ ਤੇ ਰਾਜ ਕਰਨ ਵਾਸਤੇ ਮੇਰੇ ਖਿਆਲ ਮੁਤਾਬਕ ਉਹਨਾਂ ਨੇ ਇੱਕ ਕਿਸਮਤ ਬਣਾਈ ਹੋਈ ਚੀਜ਼ ਹੈ ਕਿ ਤੁਹਾਡੀ ਵੀ ਕਿਸਮਤ 'ਚ ਇਹੀ ਕੁਛ ਲਿਖਿਆ ਸੀ। ਜਾਣੀ ਕਿ ਮੇਰੇ ਜਿਹੜੇ ਵਿਚਾਰ ਹੈ, ਉਹ ਇਹ ਹੈ ਕਿ ਕਿਸਮਤ ਇੱਕ ਬਣਾਈ ਹੋਈ ਚੀਜ਼ ਹੈ ਬੰਦੇ ਦੀ, ਕਿਸੇ ਨੂੰ ਕਿਸੇ ਹੋਰ ਨੂੰ ਬਲੇਮ ਦੇਣਾ। ਇਵੇਂ ਤੁਹਾਡੀ ਸੋਚ ਹੈ ਕਿ ਤੁਹਾਡੀ ਕਿਸਮਤ ਚੰਗੀ ਹੈ ਜਾਂ ਤੁਹਾਡੀ ਕਿਸਮਤ ਬੁਰੀ ਹੈ। ਮੈਂ ਕਿ ਥੋੜ੍ਹੀ ਜਿਹੀ ਤੁਹਾਨੂੰ ਛੋਟੀ ਜਿਹੀ ਇੱਕ ਐਗਜ਼ਾਮਪਲ ਦੇ ਤੌਰ ਤੇ ਤੁਹਾਡੇ ਨਾਲ ਗੱਲ ਸਾਂਝੀ ਕਰਦਾ।
ਕਿਉਂਕਿ جیہڑی ਐਗਜ਼ਾਮਪਲ ਹੁੰਦੀ ਹੈ, ਕੋਈ ਜ਼ਰੂਰੀ ਨਹੀਂ ਕਿ ਉਹ ਸਹੀ ਹੋਵੇ ਜਾਂ ਬੀਤੀ ਹੋਵੇ, ਇੱਕ ਸਮਝਾਉਣਾ ਹੁੰਦਾ। ਤਾਂ ਕੋਈ ਆਪਣੀ ਗਿਆ ਰਿਸ਼ਤੇਦਾਰੀ 'ਚ ਮਿਲਣ, ਉਹਦੇ ਜਿਹੜੇ ਫਸਟ ਕਜ਼ਨ ਸੀ, ਉਹਨਾਂ ਨੂੰ ਮਿਲਣ ਗਿਆ। ਤਾਂ ਉਹਨਾਂ ਦੀ ਮਾਤਾ ਜੀ ਨੂੰ ਪਹਿਲਾਂ ਉਹ ਮਿਲਿਆ। ਉਹ ਕਹਿੰਦੇ ਵੀ ਵੱਡੇ ਵੀਰ ਜੀ ਕਿੱਥੇ ਆ? ਉਹ ਕਹਿੰਦੇ ਉਹ ਵੀ ਆਪਣੀ, ਕਿਉਂਕਿ ਉਹਨਾਂ ਦੀਆਂ ਦੋ ਕੋਠੀਆਂ ਇੱਕ ਹੀ ਥਾਂ ਦੇ ਵਿੱਚ ਬਣਾਈਆਂ ਹੋਈਆਂ ਸੀ, ਜਿਵੇਂ ਆਪਣੇ ਆਮ ਘਰਾਂ ਦੇ ਵਿੱਚ ਦੋ ਪੋਰਸ਼ਨ ਬਣਾ ਲੈਂਦੇ ਆ। ਤੇ ਉਹ ਕਹਿੰਦੀ ਵੀ ਉਹ ਆਪਣੇ ਪੋਰਸ਼ਨ ਦੇ ਵਿੱਚ ਬੈਠਾ ਹੈ ਤੇ ਤੂੰ ਜਾ ਕੇ ਮਿਲ ਆ। ਉਹ ਗਿਆ ਤੇ ਉਹਨੇ ਰੋਣਾ ਸ਼ੁਰੂ ਕਰਤਾ। ਕਹਿੰਦਾ ਵੀ ਮੈਨੂੰ ਤਾਂ ਬਹੁਤ ਘਾਟਾ ਪੈ ਗਿਆ ਇਸ ਸਾਲ। ਕਹਿੰਦਾ ਕੀ ਹੋ ਗਿਆ? ਕਹਿੰਦਾ 2.5 ਲੱਖ ਦਾ ਘਾਟਾ ਪੈ ਗਿਆ। ਕਹਿੰਦਾ ਅੱਛਾ। ਕਹਿੰਦਾ ਬੜੇ ਅਫਸੋਸ ਦੀ ਗੱਲ ਹੈ। ਕਹਿੰਦੇ ਵੱਡੇ ਦੂਸਰੇ ਭਾਈ ਸਾਹਿਬ ਕਿੱਥੇ ਆ? ਕਹਿੰਦਾ ਉਹ ਆਪਦੇ ਪੋਰਸ਼ਨ 'ਚ ਬੈਠਾ। ਜਾਂ ਉੱਥੇ ਉਹ ਗਿਆ ਤੇ ਉਹਨੇ ਯਾਨੀ ਕਿ ਉਹਦੀ ਚੰਗੀ ਸੇਵਾ ਕੀਤੀ ਤੇ ਨਾਲੇ ਹੱਸ ਹੱਸ ਗੱਲਾਂ ਕੀਤੀਆਂ। ਤੇ ਉਹ ਕਹਿੰਦਾ ਯਾਰ ਵੀ ਦੂਸਰੇ ਵੀਰ ਨੂੰ ਜਦੋਂ 2.5 ਲੱਖ ਘਾਟਾ ਪਿਆ, ਤੈਨੂੰ ਵੀ ਤਾਂ ਨਾਲ ਹੀ ਪਿਆ। ਕਹਿੰਦਾ ਮੈਨੂੰ ਤਾਂ ਕੋਈ ਘਾਟਾ ਨਹੀਂ ਪਿਆ। ਕਹਿੰਦਾ ਮੈਨੂੰ ਤਾਂ 2.5 ਲੱਖ ਬਚਿਆ ਹੈ। ਤੇ ਉਹ ਹੈਰਾਨ ਹੋ ਗਿਆ, ਉਹ ਖੁਸ਼ ਹੋ ਗਿਆ, ਉਹਦੀ ਚੰਗੀ ਸੇਵਾ ਕੀਤੀ। ਉਹ ਵਾਪਸ ਫਿਰ ਉਹਨਾਂ ਦੀ ਮਾਤਾ ਜੀ ਕੋਲੇ ਆਇਆ ਕਿ ਇਹ ਚੱਕਰ ਕੀ ਹੈ, ਇਕੱਠੇ ਉਹ ਕੰਮ ਕਰਦੇ, ਇੱਕ ਕਹਿੰਦਾ ਵੀ ਮੈਨੂੰ 2.5 ਲੱਖ ਦਾ ਘਾਟਾ ਪੈ ਗਿਆ, ਦੂਜਾ ਕਹਿੰਦਾ ਕਿ ਮੈਨੂੰ 2.5 ਲੱਖ ਬਚ ਗਿਆ, ਇਹ ਚੱਕਰ ਕੀ ਹੈ? ਉਹ ਕਹਿੰਦੇ ਭਾਈ ਸਾਹਿਬ, ਜਿਹੜੀ ਪਿਛਲੇ ਸਾਲ ਇਹਨਾਂ ਨੇ ਪ੍ਰਾਪਰਟੀ ਦੋਨਾਂ ਭਰਾਵਾਂ ਨੇ ਖਰੀਦੀ ਸੀ ਇਕੱਠੇ ਹੋ ਕੇ, ਤੇ ਇਹਨਾਂ ਨੂੰ ਸੀ ਕਿ ਸਾਨੂੰ ਜਿਹੜਾ ਹੈ ਨਾ ਉਹ 5 ਲੱਖ ਰੁਪਈਆ ਉਹਦੇ ਵਿੱਚ ਸਾਨੂੰ ਬਚੂਗਾ ਪ੍ਰਾਪਰਟੀ 'ਚ, ਪਰ ਉਹਦੇ ਵਿੱਚੋਂ 2.5 ਲੱਖ ਰੁਪਈਆ ਹੀ ਇਹਨਾਂ ਨੂੰ ਬਚਿਆ, ਜਿਹੜਾ ਇਹਨਾਂ ਨੇ ਆਪੋ ਆਪਸ ਵਿੱਚ ਦੀ ਅੱਧੋ ਅੱਧ ਕਰ ਲਿਆ। ਇਹ ਜਿਹੜਾ ਹੈਗਾ, ਇਹ ਨੈਗੇਟਿਵ ਸੋਚ ਦਾ ਮਾਲਕ ਹੈ ਜਿਹੜਾ ਮੇਰਾ ਇਹ ਲੜਕਾ ਪਹਿਲੇ ਨੂੰ ਜਿਹਨੂੰ ਤੂੰ ਮਿਲਿਆ ਸੀ, ਉਹ ਕਹਿੰਦਾ ਮੇਰਾ ਤਾਂ 2.5 ਲੱਖ ਗੁਆਚ ਗਿਆ, ਮੈਨੂੰ ਜੇ 5 ਲੱਖ ਬਚਦਾ ਮੈਨੂੰ ਹੋਰ ਪੈਸੇ ਸਾਨੂੰ ਆਉਣੇ ਸੀ। ਤੇ ਜਿਹੜਾ ਦੂਸਰਾ ਉਹ ਕਹਿੰਦਾ ਵੀ ਪੋਜ਼ੀਟਿਵ ਹੈ, ਉਹ ਕਹਿੰਦਾ ਵੀ ਜਿਹੜੇ ਵੀ ਚੱਲ ਪ੍ਰਾਪਰਟੀ 'ਚੋਂ ਬਚੇ ਹੀ ਆ ਕੁਛ, ਜਿਹੜੇ ਵੀ ਬਚ ਗਏ ਆਪਾਂ ਹੈਪੀ ਆ। ਐਂ ਵੀ ਕਈ ਵਾਰੀ ਬੰਦਾ ਹੁੰਦਾ ਵੀ ਬੰਦੇ ਕੋਲੇ ਸਾਰਾ ਕੁਛ ਹੁੰਦਿਆਂ ਹੋਇਆਂ ਵੀ ਉਹ ਜਿਹੜਾ ਖੁਸ਼ ਨਹੀਂ ਹੁੰਦਾ। ਖੁਸ਼ ਰਹਿਣਾ ਸਾਨੂੰ ਸਿੱਖਣਾ ਚਾਹੀਦਾ। ਜੇ ਸਾਡੀ ਜਿਹੜੀ ਹੈ ਕੁਆਲਿਟੀ ਆਫ ਥਾਟਸ ਜਿਹੜੀਆਂ ਨਾ ਸਾਡੀਆਂ, ਜੇ ਉਹ ਸੁਪਰੀਮ ਹੈ, ਤਾਂ ਅਸੀਂ ਕਦੇ ਵੀ ਦੁਖੀ ਨਹੀਂ ਹੋਵਾਂਗੇ, ਕਦੇ ਵੀ ਅਸੀਂ ਕਿਸਮਤ ਨੂੰ ਨਹੀਂ ਬਲੇਮ ਦੇਵਾਂਗੇ ਕਿ ਸਾਡੀ ਕਿਸਮਤ ਮਾੜੀ ਹੈ। ਸਾਡੀ ਮਿਹਨਤ ਕੀਤੀ ਹੋਈ ਉਹੀ ਸਾਡੀ ਜਿਹੜੀ ਹੈ ਕਿਸਮਤ ਬਣਾਉਂਦੀ ਹੈ। ਜਿਵੇਂ ਕਿ ਕਿਸ ਮਤ, ਇਹ ਦੋ ਸ਼ਬਦ ਹੋ ਗਏ ਵੀ ਕਿਹੜੀ ਮੱਤ ਨਾਲ ਤੁਸੀਂ, ਕੀ ਚੰਗੀ ਮੱਤ ਨਾਲ ਸੋਚ ਕੇ, ਗਿਆਨ ਵਾਲੀ ਮੱਤ ਨਾਲ ਸੋਚ ਕੇ ਤੁਸੀਂ ਕਾਰੋਬਾਰ ਜਾਂ ਕੋਈ ਵੀ ਪ੍ਰਾਪਰਟੀ ਖਰੀਦੀ ਹੈ, ਉਹ ਖਰੀਦੀ ਹੈ ਜਾਂ ਜਿਹੜੀ ਹੈ ਭੈੜੀ ਮੱਤ ਨਾਲ ਸੋਚ ਕੇ ਕੀਤੀ ਹੈ ਵੀ ਤੁਸੀਂ ਕੁਛ ਸੋਚਿਆ ਹੀ ਨਹੀਂ, ਉਹ 'ਚ ਤੁਹਾਨੂੰ ਘਾਟਾ ਪੈਣਾ ਹੀ ਪੈਣਾ। ਪਰ ਮੇਰੇ ਖਿਆਲ ਮੁਤਾਬਕ ਕਿਸਮਤ ਕੋਈ ਨਹੀਂ, ਕਿਸਮਤ ਅਸੀਂ ਆਪ ਬਣਾਉਣੀ ਆ। ਸਾਡਾ ਜਿਹੜਾ ਹਾਰਡ ਕੰਮ ਹੈ, ਸਖਤ ਮਿਹਨਤ ਹੈ ਜਿਹੜੀ ਸਾਡੀ, ਜਾਂ ਉਹਨੂੰ ਪਾਉਣ ਦੀ ਚਾਹਨਾ ਹੈ ਸਾਡੀ, ਉਹੀ ਸਾਨੂੰ ਬੁਲੰਦ ਕਰਦੀ ਹੈ, ਉਹੀ ਸਾਨੂੰ ਉੱਪਰ ਲੈ ਕੇ ਜਾਂਦੀ ਹੈ। ਇਹੀ ਮੇਰੇ ਅੱਜ ਵਿਚਾਰ ਨੇ। ਜਿਵੇਂ ਕਿ ਸਾਡੀ ਗੁਰਬਾਣੀ ਦੇ ਵਿੱਚ ਵੀ ਹੈ ਕਿ ਜਿਹੜੇ ਅਸੀਂ ਕਰਮ ਕਰਨੇ ਆ ਨਾ, ਉਹ ਕਰਮਾਂ ਦਾ ਹੀ ਸਾਨੂੰ ਫਲ ਮਿਲਣਾ ਹੈ। ਜਿਹੜੇ ਕਰਮ ਭਾਵ ਅਸੀਂ ਹੱਥਾਂ ਨਾਲ ਜਾਂ ਸੋਚ ਨਾਲ ਜਿਹੜੇ ਅਸੀਂ ਕਰਮ ਕਰਨੇ ਆ। ਇਵੇਂ ਹੁਣ ਗੀਤਾ ਦੇ ਵਿੱਚ ਵੀ ਤਾਂ ਉਹ ਸ਼ਲੋਕ ਹੈ ਇੱਕ ਕਿ ਜੈਸੇ ਕਰਮ ਕਮਾਏਗਾ ਆਦਮੀ, ਤੈਸਾ ਫਲ ਦੇਗਾ ਭਗਵਾਨ। ਕੁਛ ਇਸ ਤਰ੍ਹਾਂ ਹੈ ਵੀ ਜਿਹੜੇ ਵੀ ਤੁਸੀਂ ਕਰਮ ਕਰਨੇ ਆ, ਭਗਵਾਨ ਨੇ ਉਹੀ ਤੁਹਾਨੂੰ ਫਲ ਦੇਣਾ। ਜੇ ਤੁਸੀਂ ਕਿੱਕਰ ਦੇ ਬੀਜ ਬੀਜਣੇ ਆ ਤਾਂ ਕਿੱਕਰ ਨੇ ਪੈਦਾ ਹੋਣਾ। ਜੇ ਤੁਸੀਂ ਕੋਈ ਹੋਰ ਦਰਖਤ ਦੇ ਬੀਜ ਬੀਜਣੇ ਆ, ਕਣਕ ਦੇ ਬੀਜਣੇ ਆ, ਧਰਤੀ ਨੇ ਉਹ ਦੇਣੇ ਆ। ਜੋ ਕੁਛ ਤੁਸੀਂ ਬੀਜੋਗੇ, ਉਹੀ ਕੁਛ ਉੱਗਣਾ। ਇਵੇਂ ਹੀ ਜਿਹੜਾ ਤੁਸੀਂ ਕੰਮ ਸੋਚ ਸਮਝ ਕੇ ਤੇ ਹਾਰਡ ਮਿਹਨਤ ਨਾਲ ਕਰੋਗੇ, ਉਹ ਤੁਸੀਂ ਚੰਗੇ ਰਹਿ ਜਾਓਗੇ। ਤੇ ਮੇਰੇ ਖਿਆਲ ਮੁਤਾਬਕ ਵੀ ਕਿਸਮਤ ਜਿਹੜੀ ਹੈ ਨਾ, ਕੋਈ ਚੀਜ਼ ਨਹੀਂ, ਸਿਰਫ ਕੁਛ ਲੋਕਾਂ ਦੀ ਬਣਾਈ ਹੋਈ ਹੈ। ਕਿਸੇ ਨੂੰ ਬਲੇਮ ਦੇਣ ਦੀ, ਜਿਵੇਂ ਕਿ ਮੈਂ ਪਹਿਲਾਂ ਤੁਹਾਡੇ ਨਾਲ ਉਹ ਸਾਂਝੀ ਕੀਤੀ ਹੈ ਕਿ गिरता है तो पत्थर को दोष देता है, डूबता है तो पानी को दोष देता है, आदमी भी क्या चीज़ है यारो, जब कुछ नहीं कर पाता तो किस्मत को दोष देता है। ਅੱਜ ਲਈ ਇੰਨਾ ਹੀ। ਬਾਕੀ ਇਸ ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।